ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ। ਉੱਥੇ ਬੀਤੇ ਦਿਨੀ ਨੌਜਵਾਨ ਕਿਸਾਨ ਦੀ ਮੌਤ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵਿੱਚ ਰੋਸ ਦੀ ਲਹਿਰ ਹੈ, ਜਿਸ ਦੇ ਚੱਲਦਿਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਵੱਲੋਂ Ladowal Toll Plaza ਤੇ ਜਾਮ ਲਗਾ ਦਿੱਤਾ ਜਾਂਦਾ ਹੈ। ਦੱਸਦੇ ਕਿ ਇਸ ਕਰਕੇ 2 ਘੰਟੇ ਤੱਕ ਗੱਡੀਆਂ ਫਸੀਆਂ ਰਹੀਆਂ ਤੇ ਲੰਬਾ ਜਾਮ ਲੱਗ ਪਿਆ। ਇਸ ਦੌਰਾਨ ਲੋਕ ਵੀ ਖੱਜਲ ਖੁਆਰ ਨਜ਼ਰ ਆਏ ਤੇ ਲੋਕ ਪੈਦਲ ਹੀ ਆਪੋ ਆਪਣੇ ਰਸਤੇ ਤੁਰੇ ਜਾਂਦੇ ਵਿਖਾਈ ਦਿੱਤੇ, ਪਰ ਕਾਫੀ ਸਮੇਂ ਬਾਅਦ ਰਾਹ ਖੋਲ ਦਿੱਤਾ ਗਿਆ। ਇਸ ਦੌਰਾਨ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਦੀ ਅਹਿਮ ਮੀਟਿੰਗ ਅੱਜ ਹੈ, ਜਿਸ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕਰਕੇ ਉਸ ਤੇ ਫੈਸਲਾ ਲਿਆ ਜਾਵੇਗਾ।
ਅਸੀਂ ਕਿਸਾਨਾਂ ਨੂੰ ਵੀ ਮਿਲੇ ਹਾਂ।
ਹਾਂਜੀ।
ਇਸ ਪ੍ਰਦਰਸ਼ਨ ਦੇ ਵਿੱਚ ਦੀ ਲੰਘ ਵੀ ਰਹੇ ਹਾਂ।
ਹਾਂਜੀ।
ਗਾਂਹ ਸਮਾਗਮ ਚੱਲਦਾ, ਉੱਥੇ ਵੀ ਹਾਜ਼ਰੀ ਭਰਨੀ ਹੈ।
ਅੱਛਾ ਜੀ।
ਜਿੱਥੇ ਮੈਂ ਇੱਕ ਧਾਰਮਿਕ ਆਗੂ ਹਾਂ, ਉੱਥੇ ਮੈਂ ਕਿਸਾਨ ਵੀ ਹਾਂ।
ਹਾਂਜੀ।
ਵੀ ਜੋ ਵੀ ਸਰਕਾਰਾਂ ਕਰ ਰਹੀਆਂ, ਉਹ ਆਪ ਜੀ ਨੂੰ ਪਤਾ ਹੀ ਹੈ, ਜਿਹੜੇ ਸਾਡੇ ਤੇ ਆਰਡੀਨੈਂਸ ਲਾਏ ਗਏ ਆ ਸਮੁੱਚੇ ਕਿਸਾਨਾਂ ਉੱਤੇ, ਉਹਦੇ ਵਿਰੋਧ ਵਿੱਚ ਸਾਰਾ ਇਹ ਅੰਦੋਲਨ ਚੱਲ ਰਿਹਾ ਸੀ, ਜਿਹਦੇ ਉੱਤੇ ਅਚਾਨਕ ਜਿਹੜਾ ਪ੍ਰਸ਼ਾਸਨ ਵੱਲੋਂ ਵਧੀਕੀ ਕੀਤੀ ਆ, ਜਿਹਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਆ।
ਹਾਂਜੀ, ਹਾਂਜੀ,
ਸਾਨੂੰ ਉਹਦਾ ਦੁੱਖ ਹੈ।
ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਉਸ ਨੌਜਵਾਨ ਨੂੰ ਇਨਸਾਫ ਮਿਲੇ ਤੇ ਜਿਹੜੇ ਕਿਸਾਨ ਸੜਕਾਂ 'ਤੇ ਰੁਲਦੇ ਆ ਉਹ ਨਾ ਰੁਲਣ ਤੇ ਸਰਕਾਰ ਬਹਿ ਕੇ ਉਹਨਾਂ ਨੂੰ ਸਮਝੌਤਾ ਕਰੇ, ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰੇ।
ਜਿਸ ਤਰ੍ਹਾਂ ਅਸੀਂ ਦੇਖਿਆ ਵੀ ਚਾਹੇ ਜਿੰਨੇ ਮਰਜ਼ੀ ਤੁਸੀਂ ਪਰੇਸ਼ਾਨ ਹੋ ਰਹੇ ਆ, ਚਾਹੇ ਯਾਤਰੀ ਆ ਪੈਦਲ ਚੱਲਣ ਨੂੰ ਮਜਬੂਰ ਨੇ, ਪਰ ਕਿਸਾਨਾਂ ਦੇ ਲਈ ਹਾਂ ਦਾ ਨਾਰਾ ਮਾਰਦੇ ਨੇ।
ਹਾਂ ਬਿਲਕੁਲ ਜੀ, ਮੈਂ ਦੇਖਿਆ ਜਿੰਨੀ ਵੀ ਸੰਗਤ ਹੈ ਉਹਨਾਂ ਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ ਕਿ ਅੱਜ ਅਸੀਂ ਆਪਣੇ ਆਜ਼ਾਦ ਦੇਸ਼ ਵਿੱਚ ਹੁੰਦੇ ਹੋਏ ਵੀ ਆਪਣੇ ਦੇਸ਼ ਦੇ ਦੂਜੇ ਸੂਬੇ ਜਾਣ ਵਾਸਤੇ ਅੱਜ ਇੰਨੇ ਜਿਹੜੇ ਕਿ ਬਜਿੱਦ ਹੋ ਰਹੇ ਆ ਕਿ ਜਿਹਨੂੰ ਸਾਨੂੰ ਆਪਣੇ ਹੀ ਸਟੇਟ ਦੇ ਵਿੱਚ, ਆਪਣੇ ਹੀ ਦੇਸ਼ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਹਰਲੇ ਦੇਸ਼ ਸਾਨੂੰ ਰੋਕਣ ਤੇ ਗੱਲ ਵੱਖਰੀ ਹੈ, ਪਰ ਜਦੋਂ ਆਪਣਾ ਹੀ ਦੇਸ਼ ਸਾਨੂੰ ਰੋਕੂਗਾ ਤੇ ਇਹ ਗੱਲ ਦਾ ਦੁੱਖ ਤੇ ਹੈ। ਤੇ ਉਹਦੇ ਨਾਲ ਜਿਹੜਾ ਸਾਡਾ ਇਹ ਅੰਦੋਲਨ ਆ, ਜਿਹੜਾ ਸਾਡੀਆਂ ਮੰਗਾਂ, ਜਾਇਜ਼ ਮੰਗਾਂ, ਸਾਰੀ ਦੁਨੀਆ, ਇਹ ਇਕੱਲੇ ਕਿਸਾਨ ਦੀ ਮੰਗ ਨਹੀਂ ਹੈਗੀ। ਜਿਹੜੀ ਕਿਸਾਨੀ ਆ, ਇਕੱਲਾ ਜੱਟ ਕਿਸਾਨ ਨਹੀਂ ਹੈਗਾ, ਕਿਸਾਨ ਸਾਰੇ ਵਰਗਾਂ ਦੇ ਲੋਕ ਆ, ਸਾਰੇ ਧਰਮਾਂ ਦੇ ਲੋਕ ਆ। ਉਹਦੇ ਵਿੱਚ ਮੈਨੂੰ ਸਮੁੱਚੀ ਮਜ਼ਦੂਰ ਏਕਤਾ ਜਿਹੜਾ ਉਹ ਵੀ ਨਾਲ ਆ, ਕਿਉਂਕਿ ਜਦੋਂ ਇਹ ਵੱਡੇ ਘਰਾਣਿਆਂ ਨੇ ਸਾਡਾ ਫਸਲ ਖਰੀਦ ਲਈ, ਤੁਸੀਂ ਦੇਖੋ ਹੁਣ ਸ਼੍ਰੀਨਗਰ ਦੇ ਵਿੱਚ ਇਹਨੇ ਸਾਰਾ ਸੇਬ ਜਿਹੜਾ ਸੀ, ਬਾਗਾਂ ਦੇ ਬਾਗ ਜਿਹੜੇ ਸੀ 20 ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦ ਲਿਆ।
ਇਹ ਬੱਸ ਸਟੈਂਡ ਤਾਂ ਜਿੱਥੇ ਆਪਣੇ ਆਹ ਮਿਲਟਰੀ ਦੇ ਉਹ ਹੁੰਦੇ ਨਹੀਂ, ਇਹ ਟਰੈਕ ਦੇ ਮਤਲਬ ਗੋਲੀਆਂ ਗੋਲੀਆਂ ਮਾਰ ਮੂਰ ਕੇ ਦੇਖਦੇ, ਮਤਲਬ ਫਿਲੌਰ ਤੋਂ ਪਿਛਲੇ ਬਹੁਤ ਪਾਸੇ, ਪਿਛਲੇ ਫਿਲੌਰ ਤੋਂ ਪਰੇ।
ਮਿਲਟਰੀ ਕੈਂਪ, ਹਾਂਜੀ। ਉੱਥੋਂ ਤੁਰ ਕੇ ਆਏ ਹੋ ਤੁਸੀਂ?
ਉੱਥੋਂ ਤੁਰ ਕੇ ਆਏ।
ਕਿੰਨੀ ਕੁ ਉਮਰ ਆ ਤੁਹਾਡੀ?
ਮੇਰੀ 61 ਸਾਲ ਦੀ।
ਅੱਛਾ, ਬੈਲਟ ਵੀ ਲੱਗੀ ਹੋਈ ਆ?
ਬੈਲਟ ਲੱਗੀ, ਮੇਰੇ ਡਿਸਕ ਦੀ ਪ੍ਰੋਬਲਮ, ਇਹਦਾ ਆਪਰੇਸ਼ਨ ਦੱਸਿਆ।
ਅੱਛਾ, ਮਜਬੂਰੀ 'ਚ ਹੁਣ ਤੁਰਨਾ ਪੈ ਰਿਹਾ।
ਮਜਬੂਰੀ ਨਾਲ ਤੁਰਨਾ ਪੈ ਗਿਆ। ਹੁਣ ਲੁਧਿਆਣੇ ਜਾਣਾ, ਖੱਜਲ ਖਰਾਬ ਤਾਂ ਵੀਰੇ ਹੈਗਾ ਹੀ ਆ।
ਖੱਜਲ ਖਰਾਬ ਹੋ ਰਹੇ ਹੋ? ਅੱਛਾ, ਕੀ ਅਪੀਲ ਕਰਦੇ ਹੋ ਸਰਕਾਰਾਂ ਨੂੰ ਕਿਸਾਨ?
ਹਨਾ, ਫੀਲ ਤਾਂ ਇਹ ਸਰਕਾਰਾਂ ਕਰਨ ਕੁਛ, ਚੱਲ ਵਿਚਾਰਿਆਂ ਦੇ ਉਹ ਵੀ ਧੱਕੇ ਖਾਂਦੇ ਫਿਰਦੇ ਆ, ਪਰ ਉਹ ਸਰਕਾਰਾਂ ਉਹਨਾਂ ਨੂੰ ਕਰਨ, ਪਰ ਲੇਕਿਨ ਇਹਨਾਂ ਨੂੰ ਇਹ ਕਿ ਥੋੜ੍ਹਾ ਜਿਹਾ ਚਲੋ ਇਹਨਾਂ ਨੂੰ ਵੀ ਵਿਚਾਰਿਆਂ ਦਾ ਹੈਗਾ ਆ, ਆਪਣਾ ਵੀ ਹੈਗਾ ਆ, ਕੀ ਕਰ ਸਕਦੇ ਆ।
ਹਾਂਜੀ।
ਪਰ ਬਹੁਤ ਦੁਖੀ ਆ ਉਹੀ ਵੀ ਛੋਟੇ ਛੋਟੇ ਬੱਚੇ ਆ, ਮੈਨੂੰ ਵੀ ਮਜਬੂਰੀ ਆ ਗਾਹਾਂ ਆਉਣ ਦੀ।
ਛੋਟੇ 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 ਬੱਚੇ ਤੁਰੇ ਆਉਂਦੇ ਆ ਜੀ।
ਲੋਕ ਸਾਡੀ ਸਮਝਦੇ ਨਹੀਂ ਪਏ। ਉਹ ਬਾਰ-ਬਾਰ ਸਾਡੇ ਤੇ ਬਹਿਸ ਆਰਗੂਮੈਂਟ ਕਰਦੇ ਵੀ ਤੁਸੀਂ ਕਿਉਂ ਬੰਦ ਕੀਤਾ। ਬੰਦ ਅਸੀਂ ਥੋੜ੍ਹਾ ਕੀਤਾ।
ਹਾਂਜੀ।
ਬੰਦ ਕਰਨ ਵਾਲਾ ਜਿਹੜਾ ਧਰਨਾ ਲਾਇਆ, ਕਾਦੀਆਂ ਗਰੁੱਪ ਕਹਿ ਰਿਹਾ, ਕੋਈ ਪੱਕਾ ਮੈਨੂੰ ਪਤਾ ਨਹੀਂ ਵੀ ਕਾਦੀਆਂ ਜਾਂ ਕਿਹੜਾ।
ਅੱਛਾ ਜੀ।
ਫਿਲੌਰ ਸਾਈਡ ਤੋਂ ਪੁਲ ਬੰਦ ਕੀਤਾ, Ludhiana ਸਾਈਡ ਤੋਂ ਟ੍ਰੈਫਿਕ ਦੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਵੀ ਅਸੀਂ ਧਰਨਾ ਕਿਸੇ ਨੇ ਲਾਇਆ ਹੋਵੇ।
ਅੱਛਾ ਜੀ।
ਪਰ ਜਾਮ ਲੰਬਾ ਕਾਫੀ ਲੱਗਾ ਹੋਇਆ ਜੀ ਪਿੱਛੇ।
ਜਾਮ ਲੰਬਾ ਇਹ ਆ ਜੀ, ਜੇ ਕਿਸੇ ਨੂੰ ਆਪਾਂ ਕਹਿੰਦੇ ਆ ਭਾਈ ਸਾਹਿਬ ਬੰਦ ਕੀਤਾ, ਉਹ ਸਾਡੇ ਗਲ ਪੈਣ ਨੂੰ ਫਿਰਦੇ ਆ ਵੀ ਤੁਸੀਂ ਬੰਦ ਕਰਾਇਆ। ਮੈਂ ਕਿਹਾ ਅਸੀਂ ਕਿਉਂ ਬੰਦ ਕਰਾਇਆ?
ਅੱਛਾ ਜੀ।
ਕੋਈ ਕਹਿੰਦਾ ਮੈਂ ਭੋਗ ਤੇ ਜਾਣਾ, ਕੋਈ ਕਹਿੰਦਾ ਮੈਂ ਕੋਈ ਬਲੱਡ ਦੇਣ ਜਾਣਾ ਹਸਪੀਟਲ ਐਵਰੇਜ, ਪਰ ਪਬਲਿਕ ਤਾਂ ਹਰਾਸਮੈਂਟ ਹੋ ਹੀ ਰਹੀ ਹੈ ਜੀ। ਉਹਦੇ ਨਾਲ ਤਾਂ ਮੈਂ ਵੀ ਐਗਰੀ ਆ ਵੀ ਜਿਹੜਾ ਹਰਾਸਮੈਂਟ ਹੁੰਦਾ ਉਹ ਗਲਤ ਕੰਮ ਆ, ਵੀ ਆਪਾਂ ਇਹ ਕੰਮ ਨਹੀਂ ਕਰਨਾ ਚਾਹੀਦੇ। ਬਾਕੀ ਚਲੋ ਜਿੱਦਾਂ ਵੀ ਚੱਲਦਾ ਵਾ ਪ੍ਰਸ਼ਾਸਨ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।